ਮੋਗਾ ਦੇ ਸਿਵਲ ਹਸਪਤਾਲ ਦੇ ਇੱਕ ਸਟੋਰ ਤੋਂ ਲਗਭਗ ਗਿਆਰਾਂ ਹਜ਼ਾਰ ਬਿਊਪ੍ਰੇਨੋਰਫਾਈਨ ਗੋਲੀਆਂ, ਜੋ ਕਿ ਨਸ਼ਾ ਛੁਡਾਊ ਦੇ ਵਿੱਚ ਵਰਤੀਆਂ ਜਾਂਦੀਆਂ ਨੇ, ਇੱਕ ਨਿਯੰਤਰਿਤ ਨਸ਼ੀਲੀ ਦਵਾਈ ਹੈ, ਇਸ ਨੂੰ ਚੋਰੀ ਕਰ ਲਿਆ ਗਿਆ, ਜਿਨ੍ਹਾਂ ਦੀ ਕੀਮਤ ਸੱਤ ਲੱਖ ਰੁਪਏ ਤੋਂ ਵੀ ਵੱਧ ਦੱਸੀ ਜਾ ਰਹੀ ਹੈ। ਦੱਸਦੀ ਕਿ ਚੋਰੀ ਦਾ ਪਤਾ ਉਦੋਂ ਲੱਗਾ ਜਦ ਹਸਪਤਾਲ ਦੇ ਸਟਾਫ ਨੇ ਮੁੱਖ ਦਵਾਈ ਸਟੋਰ ਦਾ ਤਾਲਾ ਟੁੱਟਿਆ ਹੋਇਆ ਪਾਇਆ। ਦੇਖਿਆ ਕਿ ਵੱਡੀ ਮਾਤਰਾ ਦੇ ਵਿੱਚ ਇਹ ਗੋਲੀਆਂ ਜੋ ਕਿ ਨੇ ਉਹ ਗਾਇਬ ਹੋ ਚੁੱਕੀਆਂ ਨੇ। ਸੀਨੀਅਰ ਮੈਡੀਕਲ ਅਫਸਰ ਡਾਕਟਰ ਸੂਦ ਨੇ ਦੱਸਿਆ ਕਿ ਸਟੋਰ ਦੇ ਵਿੱਚ ਡੇਢ ਲੱਖ ਇਹ ਗੋਲੀਆਂ ਦਾ ਸਟਾਕ ਸੀ, ਜਿਨ੍ਹਾਂ ਦੇ ਵਿੱਚੋਂ ਲਗਭਗ ਗਿਆਰਾਂ ਹਜ਼ਾਰ ਗੋਲੀਆਂ ਗਾਇਬ ਨੇ ਤੇ ਹਰੇਕ ਦੀ ਕੀਮਤ ਜਿਹੜੀ ਹੈ ਉਹ ਲਗਭਗ ਪੈਂਹਠ ਰੁਪਏ ਹੈ। ਉਹਨਾਂ ਕਿਹਾ ਕਿ ਪੁਲਿਸ ਨੂੰ ਤੁਰੰਤ ਸੂਚਿਤ ਕੀਤਾ ਗਿਆ। ਅਧਿਕਾਰੀ ਨੇ ਦੱਸਿਆ ਕਿ ਇਹ ਚੋਰੀ ਨਾ ਸਿਰਫ ਇੱਕ ਵਿੱਤੀ ਝਟਕਾ ਹੈ ਮਗੋ ਬਲਕਿ ਜਨਤਕ ਸਿਹਤ ਦੇ ਲਈ ਇੱਕ ਗੰਭੀਰ ਖਤਰਾ ਹੈ, ਕਿਉਂਕਿ ਚੋਰੀ ਕੀਤੀਆਂ ਦਵਾਈਆਂ ਪਹਿਲਾਂ ਹੀ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਦੇ ਵਪਾਰ 'ਚ ਦਾਖਲ ਹੋ ਚੁੱਕੀਆਂ ਹੋ ਸਕਦੀਆਂ ਨੇ। ਉੱਥੇ ਹੀ ਮੋਗਾ ਸ਼ਹਿਰ ਪੁਲਿਸ ਸਟੇਸ਼ਨ ਦੀ ਇੱਕ ਟੀਮ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਨੇੜਲੇ ਇਲਾਕਿਆਂ ਤੋਂ ਸੀਸੀਟੀਵੀ ਫੁਟੇਜ ਦੀ ਜਾਂਚ ਵੀ ਕੀਤੀ ਜਾ ਰਹੀ ਹੈ। ਉੱਥੇ ਹੀ ਹਸਪਤਾਲ ਦੇ ਸਟਾਫ ਤੋਂ ਵੀ ਪੁੱਛਗਿੱਛ ਜਾਰੀ ਹੈ। ਸਿਹਤ ਵਿਭਾਗ ਦੇ ਅਧਿਕਾਰੀਆਂ ਨੇ ਇਸ ਕੁਤਾਹੀ ਦੇ ਲਈ ਜ਼ਿੰਮੇਦਾਰ ਲੋਕਾਂ ਦੀ ਪਛਾਣ ਕਰਨ ਦੇ ਲਈ ਅਤੇ ਨਿਯੰਤਰਿਤ ਨਸ਼ੀਲੇ ਪਦਾਰਥਾਂ ਦੇ ਲਈ ਸੁਰੱਖਿਆ ਪ੍ਰਬੰਧਾਂ ਨੂੰ ਮਜ਼ਬੂਤ ਕਰਨ ਲਈ ਅੰਦਰੂਨੀ ਜਾਂਚ ਦੇ ਵੀ ਹੁਕਮ ਜਾਰੀ ਕਰ ਦਿੱਤੇ ਨੇ।